Gurnaib Deon ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੰਚਾਇਤੀ ਚੋਣਾਂ ਦੇ ਜੋ ਪਿਛਲੇ ਦਿਨੀ ਕਾਗਜ਼ ਭਰੇ ਗਏ ਸੀ ਤੇ ਉਹਦੇ ਅੱਜ ਸੋਧੀ ਹੋਈ ਉਮੀਦਵਾਰਾਂ ਦੀ ਲਿਸਟ ਬ- ਬਲਾਕ ਬਠਿੰਡਾ ਦੀ ਲੱਗ ਚੁੱਕੀ ਹੈ ਤੇ ਇਹ ਲੰਮ- ਕਤਾਰਾਂ ਵਿੱਚ ਖੜੇ ਨੇ ਜਿਹੜੇ ਕਾਗਜ਼ ਵਾਪਸ ਲੈਣੇ ਨੇ ਜਿਨ੍ਹਾਂ ਨੇ, ਉਹ ਲਾਈਨਾਂ ਲੱਗੀਆਂ ਹੋਈਆਂ ਨੇ ਅਮਨ ਸ਼ਾਂਤੀ ਨਾਲ ਬਿਲਕੁਲ। ਸੋ ਇਹ ਸਰਪੰਚ ਜਾਂ ਪੰਚ ਜਿਨ੍ਹਾਂ ਨੇ ਕਵਰਿੰਗ ਜਿਹੜੇ ਕਾਗਜ਼ ਭਰੇ ਸੀ, ਉਹਨਾਂ ਨੇ ਅੱਜ ਵਾਪਸ ਲੈ ਲੈਣੇ ਆ ਤੇ ਜਿਨ੍ਹਾਂ ਨੇ ਚੋਣ ਲੜਨੀ ਹੈ ਸਰਪੰਚ ਜਾਂ ਪੰਚਾਂ ਨੇ, ਉਹਨਾਂ ਦੇ ਕਾਗਜ਼ ਇੱਥੇ ਰਹਿ ਜਾਣੇ ਆ ਤੇ ਜਿਹੜੇ ਸਰਬਸੰਮਤੀ ਹੋਈ ਆ, ਉਹਨਾਂ ਦੇ ਵੀ ਅੱਜ ਕਾਗਜ਼ ਇੱਥੇ ਰਹਿ ਜਾਣੇ ਨੇ ਤੇ ਉਹਨਾਂ ਨੂੰ ਜਦੋਂ ਚੋਣਾਂ ਹੋਣਗੀਆਂ ਪੰਦਰਾਂ ਅਕਤੂਬਰ ਨੂੰ, ਤੇ ਉਸ ਸਮੇਂ ਜੇਤੂ ਕਰਾਰ ਦਿੱਤਾ ਜਾਊਗਾ ਤੇ ਉੱਥੇ ਸਰਟੀਫਿਕੇਟ ਦਿੱਤਾ ਜਾਣਾ। ਇਹ ਬਲਾਕ ਬਠਿੰਡਾ ਦੇ ਪਿੰਡਾਂ ਦੇ ਉਮੀਦਵਾਰ ਹੈ ਤੇ ਉਹਨਾਂ ਦੇ ਸਮਰਥਕ, ਸਰਪੰਚ, ਪੰਚ ਤੇ ਉਹਨਾਂ ਦੇ ਸਮਰਥਕ। ਤੇ ਅੱਜ ਚੋਣ ਨਿਸ਼ਾਨ ਵੀ ਇਹਨਾਂ ਨੂੰ ਮਿਲ ਜਾਣੇ ਨੇ। ਸੋ ਬੜੇ ਖੁਸ਼ੀ ਦੇ ਮੂਡ ਵਿੱਚ ਨੇ, ਆਪੋ ਆਪਣੀ ਵਾਰੀ ਦੀ ਉਡੀਕ ਵਿੱਚ ਇਹ ਉਮੀਦਵਾਰ। ਸੋ ਇਹ ਬਠਿੰਡਾ ਬਲਾਕ ਦੇ ਜੋ ਦਸ ਪਿੰਡ ਆ, ਉਹ ਬਠਿੰਡਾ ਨਹਿਰ ਦੇ ਨੇੜੇ ਜਿਹੜੇ ਦਫ਼ਤਰ ਹੈ, ਉੱਥੇ ਆਪਸੀ ਭਾਈਚਾਰਕ ਸਾਂਝ ਦਾ ਵਿੱਚ ਕੋਈ ਫਰਕ ਨਹੀਂ ਕਿਸੇ ਤਰ੍ਹਾਂ ਦਾ, ਪੂਰੀ ਪਿਆਰ ਮੁਹੱਬਤ ਦਿਖਾਈ ਜਾ ਰਹੀ ਹੈ। ਸਰਪੰਚ ਦੀ ਚੋਣ ਲਈ ਚੋਣ ਨਿਸ਼ਾਨ ਆ ਹਨਾ, ਇਹ ਕਿਵੇਂ ਆ ਜੀ ਆਪਣੇ ਜਿਹੜੇ ਆਹ ਇਧਰਲੇ ਉੱਪਰ ਦਿਖਾ ਰੱਖੇ ਆ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਸੱਤ ਪੇਜ ਹੈਗੇ ਸਰਪੰਚੀ ਵਾਸਤੇ।
ਅੱਛਾ, ਸੱਤ ਪੇਜ ਸਰਪੰਚੀ ਵਾਸਤੇ ਆ।
ਇਹਨਾਂ ਚੋਂ ਉਮੀਦਵਾਰ ਐਪਲੀਕੇਸ਼ਨ ਦੇਊਗਾ ਕੋਈ ਤਿੰਨ ਚੋਣ ਨਿਸ਼ਾਨ ਲਿਖ ਕੇ।
ਠੀਕ ਹੈ।
ਆਪਸ਼ਨ ਆ ਉਹਨੂੰ, ਜੋ ਮਰਜ਼ੀ ਲਿਖ ਦੇ।
ਹਾਂ। ਠੀਕ ਹੈ।
ਥੱਲੇ ਇੱਥੋਂ ਲੈ ਕੇ ਸਾਰੇ ਪੰਚਾਂ ਵਾਸਤੇ ਆ।
ਇਹ ਪੰਚ ਹੋ ਗਏ।
ਇਹਦੀ ਵੀ ਉਹੀ ਕੰਡੀਸ਼ਨ ਆ।
ਤੇ ਆਪਣੀ ਹੁਣ ਐਪਲੀਕੇਸ਼ਨ ਕਿਹਨੂੰ ਲਿਖ ਕੇ ਦੇਊ?
ਆਰਓ ਨੂੰ, ਰਿਟਰਨਿੰਗ ਅਫਸਰ।
ਰਿਟਰਨਿੰਗ ਅਫਸਰ ਨੂੰ, ਠੀਕ ਹੈ।
ਹਾਂਜੀ, ਪੰਚਾਂ ਵਾਸਤੇ ਆ।
ਇਹ ਪੰਚਾਂ ਵਾਸਤੇ ਆ ਜੀ ਤੇ ਤਿੰਨ ਚੋਣ ਨਿਸ਼ਾਨ ਦੀ ਐਪਲੀਕੇਸ਼ਨ ਦੇਣੀ ਪਊ ਰਿਟਰਨਿੰਗ ਅਫਸਰ ਨੂੰ ਤੇ ਇਹ ਤੋਂ ਬਾਅਦ ਇਹ ਚੋਣ ਨਿਸ਼ਾਨ ਉਹਨਾਂ ਚੋਂ ਤਿੰਨਾਂ ਚੋਂ ਇੱਕ ਮਿਲ ਜਾਣਾ। ਠੀਕ ਹੈ। ਚ- ਇਹਨਾਂ ਚੋਂ ਹੀ ਦੇਣੇ ਆ, ਬਾਹਰੋਂ ਨਹੀਂ, ਆਪਦੀ ਮਰਜ਼ੀ ਨਾਲ ਕੋਈ ਨਹੀਂ। ਇਹ ਸਾਰੇ ਜਿਹੜੇ ਸਕਰੀਨ ਤੇ ਤੁਸੀਂ ਦੇਖ ਰਹੇ ਆ, ਇਹਨਾਂ ਚੋਣ ਨਿਸ਼ਾਨਾਂ ਚੋਂ। ਹਾਂ, ਨਾ।
ਮੰਡੀ ਬੋਰਡ ਜਾਇਆ?
ਜਾਣਾ ਹੁਣ।
ਚੱਲ ਕੇ
ਚੱਲ।
ਇੱਕ ਪਿੰਡ 'ਚ ਟਰੈਕਟਰ ਇੱਕ ਹੀ ਮਿਲੂਗਾ ਨਾ?
ਅੱਛਾ।
ਇੱਕ ਪਿੰਡ 'ਚ ਟਰੈਕਟਰ ਦੋ ਨਾ।
ਆ ਫਿਰ ਫਿਰ ਹਾਂ, ਚੋਣ ਵੀ ਇੱਕ ਦਾ ਇੱਕ ਹੀ ਮਿਲੂਗਾ, ਦੂਜਾ ਨਹੀਂ ਮਿਲਣਾ। ਠੀਕ ਹੈ ਜੀ।
ਅੱਛਾ, ਸਿੱਧਾ ਸੌਰੀ ਆ।
ਗੁਰਵਿੰਦਰ ਕੌਰ ਉਧਰ ਬਾਈ। ਬਲਾਕ ਬਠਿੰਡਾ ਦੇ ਜਿਹੜੇ ਅਗਲੇ ਪਿੰਡ ਹੈ, ਚੁੱਘੇ ਕਲਾਂ ਤੇ ਇਹਦੇ ਨਾਲ ਉੱਥੇ ਮੰਡੀਕਰਨ, ਪੰਜਾਬ ਮੰਡੀਕਰਨ ਬੋਰਡ ਦੇ ਦਫ਼ਤਰ 'ਚ ਉਹਨਾਂ ਨੂੰ ਚੋਣ ਨਿਸ਼ਾਨ ਦਿੱਤੇ ਜਾ ਰਹੇ ਨੇ। ਇੱਥੇ ਕਾਗਜ਼ ਜਿਹੜੇ ਕਵਰਿੰਗ ਵਾਲੇ ਵਾਪਸ ਲਏ ਜਾ ਰਹੇ ਆ ਤੇ ਉਹਨਾਂ ਨੂੰ ਚੋਣ ਨਿਸ਼ਾਨ ਵੀ ਦਿੱਤੇ ਜਾ ਰਹੇ ਨੇ। ਜਾਣੇ ਹੋਏ ਅਫਸਰ, ਰਿਟਰਨਿੰਗ ਅਫਸਰ ਬੈਠੇ ਨੇ, ਐਕਸੀਅਨ ਸਾਹਿਬ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਇੱਥੇ ਏਰੀਏ 'ਚ ਇਹ ਆਪਣੇ ਮੰਡੀਕਰਨ ਬੋਰਡ 'ਚ ਕਿੰਨੇ ਆ ਜੀ ਆਪਣੇ ਪਿੰਡ ਜੀ?
ਸਾਡੇ ਕੋਲ ਦਸ ਪਿੰਡ ਹੈ ਜੀ।
ਅੱਛਾ ਜੀ।
ਤੇ ਇਹਨਾਂ ਦਾ ਕੰਮ ਜਿਹੜਾ ਅਮਨ ਅਮਾਨ ਨਾਲ ਚੱਲ ਰਿਹਾ ਸੁਬਾਹ ਦਾ ਜੀ।
ਜੀ।
ਤੇ ਕਾਫੀ ਜਿਹੜੇ ਹੈਗੇ ਆ, ਮੰਨ ਲਓ ਮੈਂਬਰ ਪੰਚਾਇਤ ਜਾਂ ਸਰ- ਸਰਪੰਚ ਹੈ, ਉਹਨਾਂ ਨੇ ਜਿਹੜੇ ਨਾਮਜ਼ਦਗੀ ਕਾਗਜ਼
ਪੰਚ ਜ਼ਿਆਦੇ ਬਣੇ ਆ।
ਜੀ।
ਵਾਪਸ ਲਏ ਹੈਗੇ ਜੀ, ਵਾਪਸ ਲਏ।
ਤੇ ਤੇ
ਕਈ ਸਰਬਸੰਮਤੀਆਂ ਹੋਰ ਵੱਧ ਗਈਆਂ ਪਹਿਲਾਂ ਨਾਲੋਂ ਜੀ।
ਤੇ ਇੱਕ ਸਰ, ਚੋਣ ਨਿਸ਼ਾਨ ਕਿਵੇਂ ਦਿੰਦੇ ਹੋ ਜੀ ਤੁਸੀਂ ਵੀ ਅਹ, ਜਿਹੜੇ ਹੁਣ ਚੋਣ?
ਚੋਣ ਨਿਸ਼ਾਨ ਇਲੈਕਸ਼ਨ ਕਮਿਸ਼ਨ ਜਿਹੜੇ ਆਪਣੇ ਪੰਜਾਬ ਦੇ ਆ ਜੀ, ਉਹਨਾਂ ਨੇ ਇੱਕ ਹੈਂਡਬੁੱਕ ਇਸ਼ੂ ਕੀਤੀ ਹੋਈ ਹੈ ਸਾਨੂੰ।
ਜੀ।
ਉਹਦੇ ਵਿੱਚ ਸਰਪੰਚ ਦੇ ਅੱਡ ਹੈ ਜੀ ਤੇ ਪੰਚਾਂ ਦੇ ਅੱਡ ਹੈ।
ਹਾਂਜੀ।
ਉਹਦੇ ਵਿੱਚੋਂ
ਕਿੰਨੇ ਜਿਵੇਂ ਐਪਲੀਕੇਸ਼ਨ ਲਿਖਦੇ ਆ, ਉਹਦੇ 'ਚ ਕਿੰਨੇ ਉਹ ਸਿਲੈਕਟ ਕਰਦੇ ਆ ਜੀ ਕੋਈ?
ਉਹਦੇ 'ਚ ਅਸੀਂ ਤਿੰਨ ਪ੍ਰਾਇਰਟੀਆਂ ਇਹਨਾਂ ਤੋਂ ਲਈਆਂ ਹੋਈਆਂ ਜੀ।
ਜੀ।
ਤੇ ਜੇ ਕੋਈ ਪਹਿਲਾਂ ਇਸ਼ੂ ਕੀਤਾ ਜਾਂਦਾ ਹੈ, ਤਾਂ ਫਿਰ ਦੂਜੀ ਪ੍ਰਾਇਰਟੀ ਆਊਗੀ। ਜੇ ਦੂਜਾ ਵੀ ਇਸ਼ੂ ਹੋ ਜਾਊਗਾ, ਫਿਰ ਤੀਜਾ ਆਊਗਾ। ਜੇ ਨਾ ਆਇਆ ਤੇ ਫਿਰ ਜਿਹੜੀ ਮਰਜ਼ੀ 'ਚ ਅਸੀਂ ਦੇ ਸਕਦੇ ਹਾਂ ਜੀ। ਪਰ ਮੈਕਸਿਮਮ ਅਸੀਂ ਉਹਨਾਂ ਦੀ ਪ੍ਰਾਇਰਟੀ ਦੇ ਹਿਸਾਬ ਨਾਲ ਹੀ ਦਿੱਤੇ ਹੈ ਜੀ।
ਤੇ ਰੱਦ ਕੁਛ ਰੱਦ ਵੀ ਹੋਏ ਹੋਣੇ ਆ ਜੀ, ਜਿਹੜੇ ਜਿਵੇਂ ਕੋਈ ਸਰਪੰਚੀ ਦੇ ਜਾਂ ਪੰਚੀ ਦੇ ਜੀ, ਕਿੰਨੇ ਕੁ ਹੋਣਗੇ?
ਉਹ ਤਾਂ ਪਹਿਲਾਂ ਦੀ ਇਨਫੋਰਮੇਸ਼ਨ ਪਰਸੋਂ ਦੇ ਭੇਜੀ ਹੋਈ ਹੈ ਜੀ ਅਸੀਂ, ਜੋ ਵੀ ਸਾਡੀ ਰਿਕਾਰਡ ਤੇ ਆ ਉਹ।
ਠੀਕ ਹੈ, Thank you.
ਹਾਂਜੀ।
ਨਾਮ ਸਰ ਕੀ ਹੈ ਜੀ ਤੁਹਾਡਾ?
ਵਿਪਨ ਖੰਨਾ ਜੀ, ਐਕਸੀਅਨ ਮੰਡੀ ਬੋਰਡ ਬਠਿੰਡਾ ਜੀ।
ਠੀਕ ਹੈ, thank you. ਮੈਂ ਪਾਉਂਗਾ ਤੈਨੂੰ। Okay, link.
ਚਲੋ ਆ ਗਈ ਆ ਗਈ ਆ ਗਈ। ਕਾਹਦੇ ਭਰੇ ਆ?
ਮੈਂਬਰੀ ਦੇ ਤਿੰਨਾਂ ਦੀ।
ਹੈਂ? ਨਹੀਂ ਭਰੇ ਤਿੰਨਾਂ ਦੀ।
ਇੱਕੇ ਵਾਰਡ ਚ।
ਕੀ ਨਾਂ ਤੁਹਾਡਾ?
ਹੈ, ਮੇਰਾ ਨਾਮ ਸੁਖਦੇਵ ਸਿੰਘ ਹੈ।
ਅੱਛਾ, ਆ ਮੈਂਬਰ ਹੀ ਆ ਤਿੰਨੇ? ਹਾਂਜੀ। ਝੁੰਬਾ। ਹੂੰ, ਠੀਕ। ਬਾਹੋ ਸਿਵੀਆਂ।
ਸਰਪੰਚ।
ਪੰਚ ਤੇਰੇ।
ਹਜੇ ਸਰਪੰਚ ਠੀਕ ਹੈ, ਮੈਂਬਰਾਂ ਦੇ।
ਹਾਂਜੀ। ਠੀਕ। ਮੁਕਲਾ। ਲੈ ਵੀ ਝੁੰਬੇ ਵਾਲੇ ਝੁੰਬੇ ਵਾਲੇ ਨੰਬਰ ਲੈ ਕੇ ਗਏ ਆ। ਪਹਿਲਾਂ ਬੀਬੀਆਂ ਜਿਹੜੇ ਸਰਪੰਚ ਉੱਠੀਆਂ, ਉਹ ਅ, ਗਲਵੱਕੜੀ ਉਹਨਾਂ ਦੀ ਪ- ਇਕੱਠਿਆਂ ਦੀ ਪਾਈ ਆ, ਤੇ ਆ ਹੁਣ ਮੈਨੂੰ ਲੱਗਦੀ ਪੰਚ ਵੀ ਆ।
ਚਾਚਾ ਭਤੀਜਾ।
ਚਾਚਾ ਭਤੀਜਾ ਇੱਕ ਦੂਜੇ ਦੇ ਉਹ ਦੂਜੇ ਉਲਟ ਉੱਠੇ ਇੱਕ ਵਾਰ ਚ।
ਇੱਕੇ ਵਾਰਡ।
ਵਧੀਆ ਵਧੀਆ ਗੱਲ ਹੈ, ਐਂ ਹੀ ਪਿਆਰ ਬਣਾਈ ਰੱਖੋ, ਵੋਟਾਂ ਤਾਂ ਚੱਲ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਇੱਕ ਨੰਬਰ ਵਾਰਡ।
ਇੱਕ ਨੰਬਰ ਵਾਰਡ ਆ ਹੈ।
ਐਸੀ।
ਹਾਂ।
ਚਾਚਾ ਭਤੀਜਾ ਲੜ ਰਹੇ ਆ। ਠੀਕ, ਵਧੀਆ ਗੱਲ, ਖੁਸ਼ ਆ ਲੈ, ਇਹਦੇ ਤੇ ਰੌਣਕਾਂ ਹੋਣੀਆਂ ਚਾਹੀਦੀਆਂ।
ਠੀਕ ਆ, ਉੱਤੇ ਤਾਂ ਹਾਂ ਉਸ ਨੂੰ ਕਰਤਾ। ਹਾਂ।
ਇਹ ਕਿਤੇ ਦੱਸੋ, ਤੁਹਾਡਾ ਕਿਹੜਾ ਪਿੰਡ ਆ? ਹਾਂ, ਗੁਲਾਬਗੜ੍ਹ। ਕਿ- ਕਿੰਨੇ ਆਪਣੇ ਅਹ, ਉੱਥੋਂ ਜ- ਗੁਲਾਬਗੜ੍ਹ ਕਿੰਨੇ ਉਮੀਦਵਾਰ ਆ ਜੀ ਸਰਪੰਚੀ ਦੇ? ਚਾਰ। ਤੇ ਜਨਰਲ ਆ ਤੇ ਦੂ ਆਪਣੇ ਦੂਜੇ ਜੀ ਜੋਧਪੁਰ, ਜੋਧਪੁਰ ਆਹ ਰਮਾਣਾ। ਅੱਛਾ, ਸੁਖਜਿੰਦਰ ਰਮਾਣੇ ਦੇ ਦੂਜੇ ਆਬਜੈਕਟ ਹੈ ਨਾ। ਕੀ ਤੁਹਾਡਾ ਕੀ ਨਾਂ? ਅੱਛਾ, ਦਿਲਬਾਗ ਸਿੰਘ ਆ ਤੁਹਾਡਾ। ਠੀਕ ਹੈ, ਠੀਕ ਹੈ ਜੀ, ਵਧੀਆ ਗੱਲ ਹੈ। ਲੈ ਮਿਲ ਗਿਆ ਚੋਣ ਨਿਸ਼ਾਨ ਕਿ ਮਿਲਣਾ ਅਜੇ? ਮਿਲਿਆ ਤਾਂ ਨਹੀਂ ਚੋਣ ਨਿਸ਼ਾਨ? ਮਿਲ ਗਿਆ, ਮਿਲ ਗਿਆ ਜੀ ਚੋਣ ਨਿਸ਼ਾਨ।
ਹਾਂਜੀ ਹਾਂਜੀ ਬਾਈ ਜੀ, ਸਾਨੂੰ ਫੁੱਟਬਾਲ ਮਿਲ ਗਿਆ ਜੀ, ਫੁੱਟਬਾਲ ਜੀ, ਫੁੱਟਬਾਲ ਜੱਸੀ ਪੋਲੀ ਸਰ, ਜਾਨੀ ਕਿਹੜਾ
ਕਿਹੜਾ ਕਿਹੜਾ ਚੋਣ ਨਿਸ਼ਾਨ ਹੈ ਜੀ? ਕਿਹੜਾ ਪਿੰਡ ਕਿਹੜਾ ਤੁਹਾਡਾ? ਜੱਸੂ ਜੱਸੀ ਪੋਵਾਲੀ।
ਜੱਸੀ ਪੋਲੀ ਸਰ ਜੀ, ਫੁੱਟਬਾਲ ਜੀ, ਫੁੱਟਬਾਲ।
ਕੀ ਕੀ ਦੱਸਿਆ ਜੀ ਚੋਣ ਨਿਸ਼ਾਨ? ਫੁੱਟਬਾਲ। ਤਿਆਰੀ ਹੈ ਪੂਰੀ ਫਿਰ?
ਫੁੱਲ ਤੇਰੀ, ਫੁੱਲ ਤੇਰੀ ਜੀ।
ਕਿਹਦੇ ਨਾਂ, ਕੌਣ ਮਾਤਾ ਉੱਠੇ ਆ?
ਹਾਂਜੀ, ਮਾਤਾ ਜੀ ਆ ਸਾਡੇ ਨੌ ਨੰਬਰ ਵਾਰਡ 'ਚ ਨੇ।
ਕੀ ਨਾਮ ਆ ਤੁਹਾਡਾ? ਹੈਂ, ਪੰਚੀ ਦੇ ਉੱਠੇ ਪੰਚ ਤੇ ਸਰਪੰਚ ਦੇ ਕੌਣ ਉੱਠੇ ਆ?
ਹਾਂਜੀ, ਪੰਜ ਪੰਜ ਜੀ। ਇਹ ਪ- ਸਰਪੰਚ ਹੈਗਾ ਗੁਰਵਿੰਦਰ ਸਿੰਘ ਸਰਪੰਚ ਸਾਡੇ ਕੋਲੇ।
ਕਿੰਨੇ ਕਿੰਨੇ ਮੰਨ ਲਓ ਉਮੀਦਵਾਰ ਆ ਤੁਹਾਡੇ? ਅਹ, ਦੋ।
ਸਾਡੇ ਸਰਪੰਚੀ ਦੇ ਦੋ ਹੀ ਹੈ ਜੀ,
ਕੀ ਕੀ ਨਾਂ?
ਇੱਕ ਤਾਂ ਹੈਗਾ ਜਸਵੰਤ ਸਿੰਘ, ਇੱਕ ਲੇਡੀਜ਼ ਹੈ, ਯਾਨੀ ਕਿ ਲੇਡੀਜ਼ ਦਾ ਨਾਂ ਨਹੀਂ ਮੈਂ ਉਹਦੀ ਮੈਂ ਜੱਸੀ ਪੋਲੀ ਸਰ।
ਜੱਸੀ ਦੱਸਿਆ ਸੀ ਨਾ, ਜੱਸੀ ਪੋ ਵਾਲੀ।
ਹਾਂਜੀ ਜੀ,
ਅੱਛਾ ਅੱਛਾ, ਠੀਕ ਹੈ। ਚਲੋ ਵੈਸੇ ਸੁੱਖ ਸ਼ਾਂਤੀ ਬਣਾਈ ਰੱਖਿਓ, ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਸ ਲੜੋ ਲੜਾਈ ਨਾ ਕਰੋ, ਵਧੀਆ ਗੱਲ ਆ।
ਸਾਡੇ ਵੀ ਛੇ ਵਾਰਡਾਂ ਤੇ ਸਾਡੇ ਸਹਿਮਤੀ ਹੋ ਗਈ ਜੀ। ਹਾਂ, ਛੇ ਵਾਰਡਾਂ ਤੇ ਸਾਡੇ ਸਹਿਮਤੀ ਹੋ ਗਈ, ਯਾਨੀ ਕਿ ਤਿੰਨ ਵਾਰਡਾਂ ਤੇ ਇਲੈਕਸ਼ਨ ਹੈ, ਯਾਨੀ ਕਿ ਇਹ ਵੀ ਵਧੀਆ ਸਹਿਮਤੀ ਨਾਲ ਸਾਰੇ ਯਾਨੀ ਕਿ ਭਾਈਚਾਰੇ ਤੌਰ ਤੇ ਹੀ ਆ।
ਹਾਂ, ਚਲੋ ਬਹੁਤ ਵਧੀਆ, ਚੰਗੀ ਗੱਲ ਆ ਵੀ। ਚਲੋ ਚੋਣਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਨਹੀਂ, ਚਾਹ ਤਾਂ ਮੈਂ ਪੀ ਲਈ ਯਾਰ, ਬਹੁਤ ਪੀ ਲਈ। ਤੁਹਾਨੂੰ ਤਾਂ ਮੈਨੂੰ ਟਰੈਕਟਰ ਮਿਲ ਗਿਆ ਹਨਾ? ਮਿਲ ਗਿਆ।
ਹਜੇ ਆਵਾਜ਼ ਨਹੀਂ ਮਿਲੀ ਸਾਡੇ ਪਿੰਡ।